ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਹੁਤ ਹੀ ਇੱਕ ਮਤਲਬ ਵੱਖਰਾ ਰੁੱਖ ਬਾਰੇ ਚਰਚਾ ਕਰਾਂਗੇ। ਇੰਡੀਅਨ ਅਗਰਵੁੱਡ ਬੋਲਦੇ ਆ। ਇਹ ਤਾਂ ਚਰਚਾ ਕਰ ਰਹੇ ਜਾਂ ਗੁਰਬਾਣੀ 'ਚ ਜ਼ਿਕਰ ਆਇਆ, ਪਹਿਲੇ ਪਾਤਸ਼ਾਹ ਨੇ ਜ਼ਿਕਰ ਕੀਤਾ, ਅਗਰ ਦਾ ਜ਼ਿਕਰ ਕੀਤਾ ਹੈਗਾ ਆਪਣੇ। ਇਸ ਨੂੰ ਸੁਗੰਧ ਪ੍ਰਦਾਨ ਵਾਲਾ ਰੁੱਖ ਗੁਰਬਾਣੀ 'ਚ ਜ਼ਿਕਰ ਆਉਂਦਾ ਹੈਗਾ। ਤਾਂ ਇਹ ਮਤਲਬ ਕਹਿਣ ਦਾ ਮਤਲਬ ਪਰਫਿਊਮ ਟਰੀ ਵੀ ਬੋਲਦੇ, ਇਤਰ ਟਰੀ ਵੀ ਬੋਲ ਦਿੰਦੇ ਇਹਨੂੰ, ਮਤਲਬ ਐਕਸਪੈਂਸਿਵ ਵੁੱਡਸ ਹੈਗੇ, ਮਤਲਬ ਬਹੁਤ ਕੀਮਤੀ ਲੱਕੜ ਵਾਲਾ ਰੁੱਖ ਵੀ ਕਹਿ ਸਕਦੇ ਇਹਨੂੰ ਆਪਾਂ। ਤਾਂ ਇਹਦੇ ਇਹ ਇਸ ਰੁੱਖ ਦੀ ਜਿਹੜੀ ਸਪੈਸ਼ਲਿਟੀ ਹੈਗੀ ਆ, ਉਹ ਹਾਈਲੀ ਪ੍ਰਾਈਜ਼ਡ ਵੈਲਿਊ ਹੈਗੀ, ਉਹ ਇਤਰ ਬਣਾਉਣ ਵਾਸਤੇ ਕੰਮ ਆਉਂਦੀ ਲੱਕੜ ਇਹਦੀ। ਉਦੋਂ ਐਸੈਂਸ਼ੀਅਲ ਆਇਲ ਜਿਹੜੇ ਹੈਗੇ ਆ, ਅਰੋਮਾ ਇੰਡਸਟਰੀ ਵਿੱਚ ਲਾ ਲਓ ਤੁਸੀਂ, ਮੈਡੀਸਨ ਮੈਡੀਸਨ ਪ੍ਰੀਪਰੇਸ਼ਨ ਚ ਲਾ ਲਓ, ਜਾਂ ਤੁਸੀਂ ਮਤਲਬ ਕਹਿੰਦੇ ਏਅਰ ਫਰੈਸ਼ਨਰ ਬਣਦੇ ਹੈਗੇ ਸਾਡੇ, ਜਾਂ ਏਅਰ ਪਿਊਰੀਫਾਇਰ ਬਣਦੇ, ਉਹਨਾਂ ਵਿੱਚ ਵੀ ਵਰਤੇ ਜਾਂਦੇ ਹੈਗਾ ਤੇਲ, ਐਸੈਂਸ਼ੀਅਲ ਆਇਲ। ਉਸ ਤੋਂ ਬਾਅਦ ਸਾਡੀ ਜਿਹੜੀਆਂ ਧੂਫ ਹੁੰਦੀ ਆ ਜਾਂ ਅਗਰਬੱਤੀਆਂ ਹੁੰਦੀਆਂ, ਇਹਦੇ ਵਿੱਚ ਇਹ ਲੱਕੜ ਦੀ ਮਤਲਬ ਕਹਿੰਦਾ ਇਹਦੇ ਇਨਗਰੀਡੀਐਂਟਸ ਵਰਤੇ ਜਾਂਦੇ ਹੈਗੇ ਆ। ਤਾਂ ਇਹ ਇਹਦੀ ਪ੍ਰੋਪਰਟੀ ਹੈਗੀ ਆ ਮਤਲਬ ਇਸ ਰੁੱਖ ਦੀਆਂ। ਇਸ ਕਰਕੇ ਜਿਹੜੀ ਇਹਦੀ ਲੱਕੜ ਹੈਗੀ ਆ, ਬਹੁਤ ਹੀ ਜ਼ਿਆਦਾ ਮਹਿੰਗੀ ਵਿਕਦੀ ਆ। ਜੇ ਆਪਾਂ ਮਾਰਕੀਟ ਦੇ ਵਿੱਚ ਦੇਖੀਏ ਤਾਂ ਤਿੰਨ ਤੋਂ ਚਾਰ ਲੱਖ ਰੁਪਏ ਕਿਲੋ ਜਿਹੜੀ ਹੈਗੀ ਹੈ ਇਹਦੀ ਲੱਕੜ ਵਿਕਦੀ। ਇਹ ਹੁੰਦੇ ਕਿਹੜੇ ਇਲਾਕੇ? ਨਾਰਥ ਈਸਟ ਸਟੇਟ ਵਿੱਚ ਹੁੰਦਾ ਹੈਗਾ, ਜਿਹੜੇ ਵਿੱਚ ਅਸਾਮ ਹੋ ਗਿਆ, ਮਨੀਪੁਰ ਹੋ ਗਿਆ, ਨਾਗਾਲੈਂਡ ਤੇ ਤ੍ਰਿਪੁਰਾ ਹੈਗੇ ਆ। ਤਾਂ ਜਿਹੜਾ ਸਟੇਟ ਤ੍ਰਿਪੁਰਾ ਹੈਗੀ ਆ, ਤ੍ਰਿਪੁਰਾ ਦਾ ਸਟੇਟ ਰੁੱਖ ਵੀ ਹੈਗਾ ਮਤਲਬ ਅਗਰਵੁੱਡ। ਇਸ ਲਈ ਸਮਝਣਾ ਪੈਣਾ ਇਹ ਬਹੁਤ ਹੀ ਕੀਮਤੀ ਰੁੱਖ ਆ ਇੰਡੀਆ ਦੇ ਵਿੱਚ। ਇਹ ਇਹਨੂੰ ਮਤਲਬ ਕਹਿੰਦਾ ਐਕਸਪੋਰਟ ਕੀਤਾ ਜਾਂਦਾ ਹੈਗਾ, ਇੰਡੀਆ ਬਾਹਰ ਭੇਜਿਆ ਜਾਂਦਾ ਇਹ ਸੁਗੰਧਮਈ ਰੁੱਖ ਹੋਣ ਕਰਕੇ। ਇਹਦਾ ਗੁਰਬਾਣੀ 'ਚ ਜਿਹੜਾ ਤਾਂ ਹੀ ਕਰਕੇ ਬਹੁਤ ਸੁਗੰਧਮਈ ਦਰਖਤ ਕਰਕੇ ਜ਼ਿਕਰ ਆਉਂਦਾ ਹੈਗਾ।